ਅੱਜ ਫਤਿਹਗੜ੍ਹ ਸਾਹਿਬ ਨਤਮਸਤਕ ਹੋਏ ਹੋ, ਸ਼ਹੀਦੀ, ਵੱਡੀ ਸ਼ਹੀਦੀ ਹੋਈ ਛੋਟੇ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਮੈਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਧੰਨ ਧੰਨ ਸ਼ਹੀਦ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਔਰ ਇਸ ਗੱਲ ਤੇ ਮੈਂ ਸਮਝਦਾ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਉਹਨਾਂ ਮਹਾਨ ਸ਼ਹੀਦਾਂ ਦੀ ਸ਼ਹਾਦਤਾਂ ਨੇ ਜੋ ਸਾਨੂੰ ਸੁਨੇਹਾ ਦਿੱਤਾ, ਜੋ ਸਾਨੂੰ ਉਪਦੇਸ਼ ਦਿੱਤਾ, ਉਹ ਤੇ ਹਰ ਸਾਲ ਅਸੀਂ ਸ਼ਹੀਦੀ ਸਮਾਗਮਾਂ ਤੇ ਪਹੁੰਚ ਕੇ ਆਪਣੀ ਵਚਨਬੱਧਤਾ ਦੁਹਰਾਉਂਦੇ ਹਾਂ। ਔਰ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ ਸਤਿਕਾਰ ਮੈਂ ਮੇਰੇ ਪਰਿਵਾਰ ਵੱਲੋਂ, ਮੈਂ ਆਪਣੇ ਦੋਸਤ ਮਿੱਤਰਾਂ ਵੱਲੋਂ, ਸਾਰੀ ਸੰਗਤ ਵੱਲੋਂ ਅਸੀਂ ਭੇਟ ਕਰਨ ਆਏ ਹਾਂ ਔਰ ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਿਰ ਝੁਕਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਤਿਕਾਰ ਭੇਟ ਕਰਦਾ।
ਪ੍ਰਧਾਨ ਜੀ, ਜਿਹੜਾ ਕਿ ਜਥੇਦਾਰ ਦਾ ਮਾਮਲਾ ਤੁਸੀਂ ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ ਜੀ ਪੰਥ ਨੂੰ ਜਿਵੇਂ ਚੁਣੌਤੀਆਂ ਲਗਾਤਾਰ?
ਦੇਖੋ, ਅੱਜ ਸਮੁੱਚੇ ਰੂਪ ਵਿੱਚ ਅਸੀਂ ਦੇਖੀਏ ਤੇ ਪੰਥਕ ਸੰਸਥਾਵਾਂ ਨੂੰ, ਸਮੁੱਚੇ ਪੰਥ ਨੂੰ ਬੜੀਆਂ ਚੁਣੌਤੀਆਂ ਨੇ ਔਰ ਇਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਦੇ ਜੋਗਰੇ ਬਣਨ ਲਈ ਖੇਰੂ ਖੇਰੂ ਹੋਈ ਪੰਥਕ ਸ਼ਕਤੀ ਨੂੰ ਇਕਜੁੱਟ ਕਰਨ ਦੀ ਲੋੜ ਆ। ਮੈਂ ਸਮਝਦਾ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੰਜ ਸਿੰਘ ਸਾਹਿਬਾਨ ਨੇ ਜੋ ਸੁਨੇਹਾ ਕੌਮ ਦੇ ਨਾਂ ਤੇ ਦਿੱਤਾ, ਕੌਮ ਦੇ ਆਗੂਆਂ ਦੇ ਨਾਂ ਨੂੰ ਉਪਦੇਸ਼ ਦਿੱਤਾ, ਅਸੀਂ ਜੇ ਉਹਨੂੰ ਇਮਾਨਦਾਰੀ ਨਾਲ ਇੰਨ ਬਿੰਨ ਲਾਗੂ ਕਰ ਦਿੰਦੇ ਹਾਂ ਤਾਂ ਮੈਂ ਸਮਝਦਾ ਇੱਕ ਵਾਰ ਫੇਰ ਪੰਥਕ ਸ਼ਕਤੀ ਦਾ ਉਭਾਰ ਖੜ੍ਹਾ ਹੋ ਸਕਦਾ। ਜੇ ਕਿਤੇ ਕੁਤਾਹੀ ਹੋਈ, ਜੇ ਕਿਤੇ ਨਾ ਹੋਈ, ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਭਾਵੇਂ ਪੰਥਕ ਖੇਤਰ 'ਚ ਪਹਿਲਾਂ ਹੀ ਅਸੀਂ ਝੱਲ ਚੁੱਕੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਬਹੁਤ ਵੱਡਾ ਗੁਨਾਹ ਹੋਏਗਾ, ਬਹੁਤ ਵੱਡਾ ਨੁਕਸਾਨ ਹੋਏਗਾ ਜੇ 2 ਦਸੰਬਰ ਨੂੰ ਸੁਣਾਏ ਫੈਸਲੇ 'ਤੇ ਕੋਈ ਇੰਨ ਬਿੰਨ ਅਮਲ ਨਾ ਹੋਇਆ।
ਹਾਂ, ਕਿਸਾਨ ਵੀ ਸੜਕਾਂ 'ਤੇ ਬੈਠੇ ਨੇ, ਡੱਲੇਵਾਲ ਮਰਨ ਵਰਤ 'ਤੇ ਬੈਠੇ, ਕਿਵੇਂ ਦੇਖਦੇ ਹੋ?
ਡੱਲੇਵਾਲ ਸਾਹਿਬ ਜਿਹੜੇ ਨੇ ਕਿਸਾਨੀ ਸੰਘਰਸ਼ ਲੜ ਰਹੇ ਨੇ, ਸਾਡੀ ਉਹਨਾਂ ਨਾਲ ਪੂਰੀ ਹਮਦਰਦੀ ਆ, ਪੂਰੀ ਸਪੋਰਟ ਆ ਔਰ ਮੈਂ ਸਮਝਦਾ ਕਿ Punjab ਸਰਕਾਰ ਨੂੰ ਇੰਨੀ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ, ਸੁਸਤੀ ਨਹੀਂ ਵਰਤਣੀ ਚਾਹੀਦੀ ਔਰ Punjab ਦੇ ਮੁੱਖ ਮੰਤਰੀ ਨੂੰ Punjab ਦੀਆਂ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠੇ ਕਰਕੇ ਦਿੱਲੀ ਡੇਰੇ ਲਾਉਣੇ ਚਾਹੀਦੇ ਨੇ। ਜਾਂ ਤਾਂ ਆਪ ਜਾ ਕੇ ਉੱਥੇ Punjab ਦਾ ਕੇਸ ਰੱਖਣ, ਕਿਸਾਨਾਂ ਦਾ ਕੇਸ ਰੱਖਣ, ਜਾਂ ਫਿਰ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠੇ ਕਰਕੇ ਦਿੱਲੀ ਜਾ ਕੇ Punjab ਦਾ ਅਤੇ ਕਿਸਾਨੀ ਦਾ ਕੇਸ ਰੱਖਣ। ਦੁੱਖ ਇਸ ਗੱਲ ਦਾ ਕਿ ਟਸ ਤੋਂ ਮਸ ਨਹੀਂ ਹੋਏ ਅਜੇ ਤੱਕ, ਮੁੱਖ ਮੰਤਰੀ ਸਾਹਿਬ ਆਪ ਨਹੀਂ ਗਏ ਉੱਥੇ ਔਰ ਮੁੱਖ ਮੰਤਰੀ ਸਾਹਿਬ ਵੱਲੋਂ ਕੋਈ ਯਤਨ ਹੀ ਨਹੀਂ ਹੋਏ ਕਿ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੋਂ ਬਾਅਦ ਪੈਦਾ ਹੋਣ ਵਾਲੀ ਸਥਿਤੀ ਨੂੰ ਗੰਭੀਰਤਾ ਨਾਲ ਦੇਖਿਆ ਜਾਵੇ, ਨਜਿੱਠਿਆ ਜਾਵੇ। ਔਰ ਕੇਂਦਰ ਸਰਕਾਰ ਵੀ ਲਾਪਰਵਾਹ ਹੋਈ ਬੈਠੀ ਆ। ਕੇਂਦਰ ਸਰਕਾਰ ਵੱਲੋਂ ਵੀ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਨਾ ਕਰਨਾ ਮੈਂ ਸਮਝਦਾ ਬਹੁਤ ਵੱਡਾ ਭਵਿੱਖ ਦੇ ਵਿੱਚ ਇੱਕ ਨੁਕਸਾਨ ਸਹੇੜਨ ਵਾਲੀ ਗੱਲ ਹੋਏਗੀ। ਅੱਜ ਬੜੀਆਂ ਚੁਣੌਤੀਆਂ ਨੇ ਕਿਸਾਨੀ ਦੇ ਖੇਤਰ 'ਚ। ਜਿਹਨੇ ਦੇਸ਼ ਦਾ ਢਿੱਡ ਭਰਿਆ ਹੋਵੇ ਕਿਸਾਨ ਨੇ, ਜਿਹਨੇ ਭੁੱਖਮਰੀ ਦੂਰ ਕਰੀ ਹੋਵੇ ਕਿਸਾਨ ਨੇ, ਜਿਹਨੇ ਮੁਲਕ ਨੂੰ ਆਤਮ ਨਿਰਭਰ ਬਣਾਇਆ ਹੋਵੇ, ਅੱਜ ਉਹ ਆਪ ਮਰਨ ਵਰਤ 'ਤੇ ਬੈਠਣ ਲਈ ਮਜਬੂਰ ਹੋਵੇ, ਤਾਂ ਇਹ ਤੋਂ ਵੱਡੀ ਫਿਰ ਤਰਾਸਦੀ ਕੀ ਹੋ ਸਕਦੀ ਆ? ਸੋ ਅੱਜ ਕੇਂਦਰ ਸਰਕਾਰ ਨੂੰ ਆਪਣੇ ਤੌਰ 'ਤੇ ਹੀ ਮਤਲਬ ਕਿਸਾਨਾਂ ਦਾ ਕੇਸ ਜਿਹੜਾ ਹੈ ਉਹ ਸਮਝ ਕੇ ਉਹਨੂੰ ਹੱਲ ਕਰਨ ਦੀ ਲੋੜ ਆ। ਜਿਹੜੇ ਵਾਅਦੇ ਕਿਸਾਨ ਸੰਘਰਸ਼ ਸਮੇਂ ਕੀਤੇ, ਉਹਨਾਂ ਨੂੰ ਲਾਗੂ ਕਰਨ ਦੀ ਲੋੜ ਆ।